ਦਾਸ ਕਵਰਦੀਪ ਖੁਰਾਨਾ, ਮੈਂ +2 ਦੋ ਵਾਰੀ ਫੇਲ ਹੈਗਾ ਤੇ ਬਾਬਾ ਜੀ ਕਿਰਪਾ ਨਾਲ ਅੱਜ ਮੇਰੇ ਦਾ ਦੋ ਸੌ ਬੰਦਾ ਕੰਮ ਕਰਦਾ। ਮੈਂ ਚੈਲੰਜ ਆਪਣੇ ਆਪ ਨੂੰ ਮਾਣ ਮਹਿਸੂਸ ਕਰਦਾ ਕਈ ਵਾਰੀ ਵੀ ਲੋਕੀ ਮੈਨੂੰ ਕੀ ਦੇਖਣਗੇ, ਮੈਂ ਲੋਕਾਂ ਨੂੰ ਰੁਜ਼ਗਾਰ ਪੈਦਾ ਕੀਤਾ ਹੈ।
ਬਿਲਕੁਲ।
ਮੇਰਾ ਇਨਸਾਨੀਅਤ ਨਾਲ ਹੀ ਪਹਿਲਾ ਫਰਜ਼ ਹੈਗਾ ਵੀ ਪਹਿਲੇ ਕੰਮ ਕਰਨਾ ਵੀ ਸੀਗਾ ਤੇ ਹੁਣ ਕੰਮ ਕਰਵਾ ਵੀ ਰਿਹਾ। ਦੇਖੋ, ਜੇ ਮੈਂ ਦੋ ਸੌ ਬੰਦੇ ਦਾ ਰੁਜ਼ਗਾਰ ਪੈਦਾ ਕਰ ਰਿਹਾ, ਕਿਤੇ ਨਾ ਕਿਤੇ ਤਾਂ ਮੈਂ ਆਪਣੇ ਆਪ ਨੂੰ ਉਸ ਲੈਵਲ ਤੇ ਲੈ ਕੇ ਚੱਲਾਂ।
ਹਾਂਜੀ। ਹੂੰ।
ਤੇ ਹੁਣ ਮੈਂ ਇਸ ਤੋਂ ਉਲਟਾ ਵਿਹਲਾ ਹੋ ਗਿਆ, ਇੰਨਾ ਵੱਡਾ ਵਪਾਰ ਕਰਨ ਤੋਂ ਬਾਅਦ ਫ੍ਰੀ ਹੋ ਗਿਆ। ਲੋਕੀ ਕਹਿੰਦੇ ਨਾ ਵਪਾਰ 'ਚ ਬੰਦਾ ਫਸ ਜਾਂਦਾ ਹੈ, ਬਿਜ਼ੀ ਹੋ ਜਾਂਦਾ ਵੀ ਬੰਦਾ ਮਿਲ ਨਹੀਂ ਪਾਉਂਦਾ।
ਹਾਂ। ਬਾਈ ਜੀ ਤੇ ਮੈਂ ਵੀ।
ਇਹਦੀ ਸ਼ਾਨ ਹੀ ਇਦਾਂ ਦੀ ਹੈਗੀ, ਇਹਨੇ ਆਪਣੀ ਜਗ੍ਹਾ ਆਪ ਹੀ ਬਣਾ ਲੈਣੀ ਹੈ। ਲੋ
ਵਾਹ ਜੀ ਵਾਹ।
ਲੋ ਜੀ, ਮਤਲਬ ਇਹ ਆ ਲਓ ਜੀ, ਇਹਦਾ ਮਾਰਾ ਟਕਰਾ ਇਹ ਕਰੀ ਪੁੱਤਰ, ਟਰਾਲੀ ਸਿੱਧੀ ਕਰ ਜਰਾ। ਲੋ ਜੀ, ਇਹਨੇ ਤਾਂ ਸਾਰੇ ਹੀ ਇਧਰ। ਪਹਿਲਾ ਕਦਮ ਬੱਚੇ ਦਾ ਜਿਹਨੂੰ ਕਹਿੰਦੇ ਸੀਗੇ ਗੰਡੀਰਾ, ਕਿਉਂਕਿ ਇਹ ਲੁਪਤ ਹੁੰਦਾ ਜਾ ਰਿਹਾ ਹੈ, ਪਰ ਸਾਨੂੰ ਬਹੁਤ ਸ਼ੌਂਕ ਹੈਗਾ।
ਚੱਲ। ਗੰਡੀਰਾ।
ਇਹਦੇ ਨਾਲ ਦਾ ਮੇਰੇ ਕੋਲ ਸੌ ਪੀਸ ਪਿਆ ਹੈ, ਬਟ ਸਾਡੇ ਕੋਲ ਅੱਜ ਵੀ ਕਸਟਮਰ ਘੱਟ ਲੈ ਕੇ ਜਾਂਦੇ ਨੇ, ਬਟ ਜਿਹੜਾ ਸ਼ਹਿਰ ਵਾਲਾ ਕਸਟਮਰ ਨਾ ਉਹ ਜ਼ਿਆਦਾ ਪਕੜ ਕਰ ਲੈਂਦਾ ਹੈ।
ਹਾਂਜੀ। ਵੀਡੀਓ ਬਣਾਈਆਂ।
ਮੇਰੇ ਕੋਲ ਹਾਲੇ ਤੱਕ ਬਾਈਕ ਨਹੀਂ ਟੁੱਟਿਆ।
ਅੱਛਾ ਜੀ।
ਦੇਖੋ ਇਹ ਬਾਈਕ ਦਾ ਲੋ, ਤੁਸੀਂ ਕਹਿਣਾ ਬਾਈ ਸੱਤਿਆਨਾਸ਼ ਹੀ ਕਰ ਛੱਡਿਆ, ਬਟ ਸਾਡੇ ਕੋਲ ਇਹ ਚੀਜ਼ਾਂ ਦੀ ਖੂਬੀ ਹੈ।
ਬਿਲਕੁਲ ਜੀ।
ਕੰਪਨੀ ਬ੍ਰਾਂਡ ਪਾਂਡਾ ਦਾ ਪ੍ਰੋਡਕਟ, ਕੰਪਨੀ ਖੁਦ ਗਾਰੰਟੀ ਲੈ ਕੇ ਦਿੰਦੀ, ਕਹਿੰਦਾ ਬਾਈ ਬਾਈਕ ਕੋਈ ਤੋੜ ਗਿਆ, ਸਾਨੂੰ ਬਾਈਕ ਨਵਾਂ ਅਸੀਂ ਭੇਜਾਂਗੇ।
ਕਮੈਂਟ ਕਰਦਾ ਹੈ। ਨਹੀਂ ਆ ਟਾਇਰ।
ਇੱਕ ਲੱਕੀ ਵਿਨਰ ਨੂੰ ਅਗਲੀ ਵੀਡੀਓ ਦੇ ਵਿੱਚ ਇਹ ਬਾਈਕ ਗਿਫਟ ਦਿੱਤਾ ਜਾਏਗਾ, ਜਿੰਨੇ ਸਭ ਤੋਂ ਅੱਛੇ ਕਮੈਂਟ ਲਿਖੇ ਹੋਣਗੇ। ਵੱਡੇ ਵੱਡੇ ਕਮੈਂਟ ਲਿਖਣਾ, ਤੁਹਾਡਾ ਮਨ ਕਰਦਾ ਕੁਝ ਲਿਖਣ ਤੇ। ਅੱਜ ਤੁਹਾਡੇ ਕੋਲ ਟਾਈਮ ਹੈਗਾ ਜੇ, ਮੋਬਾਈਲ ਹੈਗਾ ਜੇ, ਅੰਗੂਠਾ ਹੈਗਾ ਜੇ, ਵੋਟ ਵੀ ਕਰਨੀ ਹੈ, ਲਾਈਕ ਵੀ ਕਰਨਾ, ਕਮੈਂਟ ਵੀ ਕਰਨਾ, ਪਿਆਰ ਦੇਣਾ ਹੈ, ਦਾਸ ਨੂੰ ਬਲੇਸਿੰਗ ਦੇਣੀ ਹੈ। ਕਵਰਦੀਪ ਖੁਰਾਨਾ।
ਲਓ ਵੀ ਮੰਨ ਲਓ ਅੱਜ ਆਪਾਂ ਕਿਸੇ ਫਾਰਮ ਹਾਊਸ ਤੇ ਨਹੀਂ ਬੈਠੇ, ਕਿਸੇ ਆਪਾਂ ਟਰੈਕਟਰ ਕੰਪਨੀ ਦੇ ਵਿੱਚ ਨਹੀਂ ਗਏ। ਆਪਾਂ ਅੱਜ ਤੁਹਾਡੇ ਲਈ ਜਿਹੜੇ ਟਰੈਕਟਰ ਲੈ ਕੇ ਆਏ ਆ, ਤੁਹਾਡੇ ਬੱਚਿਆਂ ਵਾਸਤੇ ਟਰੈਕਟਰ ਲੈ ਕੇ ਆਏ ਆ, ਕਿਉਂਕਿ ਵੱਡੇ ਟਰੈਕਟਰ ਬਹੁਤ ਦਿਖਾਏ, ਛੋਟੇ ਮਾਡਲ ਬਹੁਤ ਦਿਖਾਉਣੇ ਹੁੰਦੇ ਆ। ਅੱਜ ਆਪਾਂ ਆਏ ਆ gurtoy, ਨਾਲ ਆਪਣੇ ਬਾਈ ਜੀ ਹੈਗੇ ਕੁੰਵਰ ਜੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਇਹਨੂੰ ਭਾਜੀ।
ਤੇ ਬਾਈ ਜੀ ਅੱਜ ਜਿਹੜਾ, ਕਿਉਂਕਿ ਮੇਰਾ ਜਿਹੜਾ ਕਨਸੈਪਟ ਹੁੰਦਾ ਜ਼ਿਆਦਾ ਟਰੈਕਟਰਾਂ ਦਾ ਹੁੰਦਾ ਵਾ, ਤੇ ਅੱਜ ਤੁਸੀਂ ਇਹ ਟਰੈਕਟਰ ਤੇ ਜੇਸੀਬੀ ਜਿਹੜੇ ਆ, ਇਹ ਵੈਸੇ ਧੱਕਾ ਲਾ ਕੇ ਚਲਾਉਣ ਵਾਲੇ ਆ ਜਾਂ ਇਹ ਆਟੋਮੈਟਿਕ ਚੱਲਦੇ ਆ ਜਾਂ ਕਿਵੇਂ ਚੱਲਦੇ, ਇਹਦੇ ਬਾਰੇ ਥੋੜਾ ਸਾਨੂੰ ਡਿਟੇਲ ਦੇ ਵਿੱਚ ਦੱਸਿਓ।
ਆਨਰੇਬਲ ਜਿੰਨੇ ਮੇਰੇ ਪਰਿਵਾਰ ਦੇਖਦੇ, ਪਹਿਲੇ ਜੀ ਆਇਆਂ ਨੂੰ ਕਹਿੰਦੇ ਆ। ਦਾਸ ਕਵਰਦੀਪ ਖੁਰਾਨਾ ਬ੍ਰਾਂਡ gurtoy ਚਲਾ ਰਹੇ ਆ। ਪਿਛੋਕੜ ਕਹਿੰਦੇ ਨਹੀਂ ਭੁੱਲਣਾ ਚਾਹੀਦਾ। ਕੋਈ ਐਸੀ ਚੀਜ਼ ਆ ਜਿਹੜੀ ਲੁਪਤ ਹੁੰਦੀਆਂ ਜਾ ਰਹੀ ਹੈ ਦੁਨੀਆ ਦੇ ਵਿੱਚ, ਤੇ ਚਾਹੇ ਕਿਸੇ ਤਰ੍ਹਾਂ ਦੀ ਵੀ ਆਪਾਂ ਗੱਲ ਕਰ ਸਕਦੇ ਹਾਂ, ਚਾਹੇ ਪਦਾਰਥ ਖਾਣ ਦੇ ਨੇ ਜਾਂ ਕੋਈ ਮੂਰਤੀਆਂ ਦੀ ਗੱਲ ਕਰੀਏ, ਕੋਈ ਜਾਨਵਰਾਂ ਦੀ ਗੱਲ ਕਰੀਏ, ਉੱਦਾਂ ਹੀ ਨਾ ਇਹ ਚੀਜ਼ਾਂ ਲੁਪਤ ਹੁੰਦੀਆਂ ਜਾ ਰਹੀਆਂ ਨੇ।
ਹੂੰ। ਹਾਂਜੀ। ਹਾਂਜੀ।
ਤੇ ਅਸੀਂ ਕਹਿੰਦੇ ਆ ਵੀ ਪੰਜਾਬ ਜੈ ਜਵਾਨ ਜੈ ਕਿਸਾਨ ਦਾ ਨਾਰਾ ਵੀ ਕਰਦੇ ਆ, ਤੇ ਨਾਲ ਪੰਜਾਬ ਦੇ ਵਿੱਚ ਨਾ ਐਸੀਆਂ ਚੀਜ਼ਾਂ ਹੈਗੀਆਂ ਨੇ ਜਿਹੜੇ ਲੋਕ ਨਾ ਉਹਨੂੰ ਸੰਭਾਲ ਕੇ ਰੱਖਣਾ ਚਾਹੁੰਦੇ ਨੇ।
ਬਿਲਕੁਲ ਜੀ। ਹੂੰ।
ਮੇਰੀ ਤਾਂ ਉਮਰ ਬਹੁਤ ਛੋਟੀ ਹੈ ਤੇ ਮੈਂ ਆਪਣੇ ਜੇ ਗੱਲ ਕਰਾਂ, ਕਈ ਪਿੰਡਾਂ 'ਚ ਮੈਂ ਗਿਆ ਜਿਨ੍ਹਾਂ ਦੀ ਬਾਬਾ ਜੀ ਬਜ਼ੁਰਗਾਂ ਦੀ ਉਮਰ ਸੱਤਰ ਸਾਲ, ਅੱਸੀ ਸਾਲ, ਨੱਬੇ ਸਾਲ ਵੀ ਹੈ, ਉਹ ਬੜਾ ਚਾਅ ਨਾਲ ਕਹਿੰਦੇ ਯਾਰ ਇਹ ਬੰਦੇ ਨੇ ਨਾ ਸਾਡੇ ਲਈ ਜ਼ਮੀਰ ਦੁਬਾਰਾ ਜਗਾਤਾ ਹੈ। ਮੈਂ ਦੁਬਾਰਾ ਐਗਰੀਕਲਚਰ ਨੂੰ ਨਾ ਜਿਹੜਾ ਵਧਾਵਾ ਦੇਣਾ ਚਾਹੁੰਦਾ ਵੀ ਜਿਹੜੇ ਕਹਿੰਦੇ ਕਿਸਾਨਾਂ ਦੇ ਪੁੱਤ ਕਿਸਾਨ ਦੁਬਾਰਾ ਬਣਨ ਤਾਂ ਕਿ ਸਾਡਾ ਪੰਜਾਬ ਉਜਾਗਰ ਰਵੇ, ਪੰਜਾਬ ਸੋਨੇ ਦੀ ਚਿੜੀ ਜਿਹਨੂੰ ਕਹਿ ਦਿੰਦੇ ਆਪਾਂ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਉਵੇਂ ਅਸੀਂ ਉਹ ਬੱਚਿਆਂ ਦੇ ਲਈ ਟਰੈਕਟਰ ਦੇ ਰੂਪ ਦੇ ਵਿੱਚ ਜੌਨ ਡੀਅਰ, ਜੇਸੀਬੀ। ਇਹ ਦੇਖੋ ਫੰਕਸ਼ਨ ਕਿੰਨਾ ਪਿਆਰਾ, ਬਟਨ ਔਨ ਕਰਦਿਆਂ ਸਾਰ ਆ ਦੇਖਦੇ ਹੋ ਫੀਲਿੰਗ ਲਾਈਟਾਂ ਦੀਆਂ, ਡਿਜ਼ਾਈਨ ਹੈ, ਹੈਂਡਲ ਮਿਊਜ਼ਿਕ। ਆ ਦੇਖੋ ਫਰੰਟ ਗੇਅਰ ਕਿੰਨਾ ਪਿਆਰਾ ਕੀਤਾ, ਦੇਖੋ ਫਰੰਟ ਬੈਕ, ਫਰੰਟ ਬੈਕ। ਮਤਲਬ ਇਹ ਉਹ ਚੀਜ਼ਾਂ ਨੇ ਜਿਹੜੇ ਬੱਚੇ ਕਹਿੰਦੇ ਨੇ ਯਾਰ ਵੀ ਸਾਨੂੰ ਕੋਈ ਚੀਜ਼ ਸਿੱਖਣ ਨੂੰ ਵੀ ਮਿਲਦੀ ਹੈ। ਇਹ ਚੀਜ਼ ਤਾਂ ਵਿੱਦਿਆ ਦਾ ਵੀ ਖੇਤਰ ਹੈਗਾ, ਪੜ੍ਹਾਉਣ ਦੇ ਵਿੱਚ ਵੀ ਬੱਚੇ ਨੂੰ ਸਮਝ ਆਉਂਦੀ ਵੀ ਮੈਂ ਆਪਣੀ ਕੋਈ ਚੀਜ਼ ਵਧੀਆ ਲੈਣਾ ਚਾਹੁੰਦਾ, ਪਲੱਸ ਬੱਚਾ ਇਹਨੂੰ ਬਹਿ ਕੇ ਆਰਾਮ ਨਾਲ ਤਸੱਲੀ ਨਾਲ ਚਲਾ ਵੀ ਸਕਦਾ ਹੈ।
ਹਾਂਜੀ। ਚਲੋ ਮੈਂ ਇੱਕ ਚੀਜ਼ ਹੋਰ ਵੀ ਵਿੱਚ ਐਡ ਕਰਨਾ ਚਾਹੁੰਦਾ ਵਾਂ। ਕਈ ਤੁਸੀਂ ਬਾਹਰਲੇ ਦੇਸ਼ਾਂ 'ਚ ਵੀਡੀਓ ਬਣਦੀਆਂ ਹੁੰਦੀਆਂ ਛੋਟੇ ਛੋਟੇ ਟਰੈਕਟਰਾਂ ਦੀਆਂ, ਬੱਚੇ ਬਣਾਉਂਦੇ ਹੁੰਦੇ ਆ, ਤੇ ਜਿਹੜੇ ਵੀਰ ਚੈਨਲ ਬਣਾਉਣ ਦੇ ਸ਼ੌਕੀਨ ਆ ਜਾਂ ਕਈ ਵੀਰਾਂ ਦੇ ਮੈਨੂੰ ਫੋਨ ਆਉਂਦੇ ਹੁੰਦੇ ਵੀ ਬੱਚਿਆਂ ਨੇ ਚੈਨਲ ਬਣਾਉਣਾ ਵਾ, ਆਹ ਟਰੈਕਟਰ ਟਰਾਲੀ ਲੈ ਜਾਓ, ਨਾਲੇ ਤੁਹਾਡਾ ਬੱਚਾ ਟਰੈਕਟਰ ਟਰਾਲੀ ਚਲਾਉਣ ਸਿੱਖ ਜੂ, ਨਾਲੇ ਬੈਕ ਕਰਨਾ ਸਿੱਖ ਜੂਗਾ, ਨਾਲੇ ਤੁਹਾਡੀਆਂ ਵੀਡੀਓ ਬਣ ਜਾਣਗੀਆਂ। ਕਿਉਂ ਬਾਈ ਜੀ?
ਬਿਲਕੁਲ ਐਡਵਾਂਸ ਟੈਕਨੋਲੋਜੀ, ਮਤਲਬ ਵਿੱਦਿਆ ਦੇ ਖੇਤਰ ਦੀ ਗੱਲ ਕਰਾਂ, ਜੇ ਬੱਚਾ ਛੋਟੇ ਹੁੰਦਾ ਹੀ ਇਹ ਉਮਰ ਦੇ ਵਿੱਚ ਟਰੈਕਟਰ ਕਹਿੰਦਾ ਜੇ ਚਲਾ ਲਿਆ, ਕੱਲ੍ਹ ਨੂੰ ਕਿਹੜੀ ਮਰਜ਼ੀ ਵੱਡੀ ਗੱਡੀ ਦੇ ਦਿਓ, ਚਾਹੇ ਲੈਂਡ ਕਰੂਜ਼ ਗੱਡੀ ਵੀ ਦੇ ਦਿਓ, ਉਹਦਾ ਹੱਥ ਪੱਕ ਜਾਣਾ ਵੀ ਮੈਂ ਗੀਅਰ ਪਾਇਆ ਗੱਡੀ ਤੇ ਤੇ ਚਲਾਇਆ, ਉਹਨੂੰ ਬੈਲੈਂਸ ਕਰਨਾ ਆ ਜਾਣਾ।
ਹਾਂਜੀ। ਹੂੰ ਹੂੰ
ਕਿਉਂਕਿ ਕਹਿੰਦੇ ਆਮ ਸ਼ੀਸ਼ਿਆਂ ਦੀ ਜਾਓ ਨਾ, ਸੱਜੇ ਖੱਬੇ ਮਿਰਰ ਹੁੰਦੇ ਰਾਈਟ ਲੈਫਟ ਵਾਲੇ, ਲੋਕੀ ਮਾਮੂਲੀ ਗੱਡੀ ਬੈਕ ਨਹੀਂ ਕਰ ਪਾਉਂਦੇ ਵੱਡੇ ਹੋ ਕੇ, ਫਿਰ ਡਰਾਈਵਿੰਗ ਲਾਇਸੈਂਸ ਲੱਭਦੇ ਨੇ ਵੀ ਡਰਾਈਵਿੰਗ ਸਾਨੂੰ ਕੋਈ ਸਿਖਾ ਦੇਵੇ।
ਬੈਲੈਂਸ ਕਰਨਾ ਆ। ਹਾਂਜੀ ਹਾਂਜੀ। ਸਿਖਾ ਦੇਵੇ।
ਇਹ ਟਰੈਕਟਰ ਦੀ ਲੈਂਥ ਜੇ ਆਪਾਂ ਗੱਲ ਕਰੀਏ, ਤਿੰਨ ਤੋਂ ਚਾਰ ਫੁੱਟ ਦੀ ਲੰਬੀ ਪ੍ਰੋਡਕਟ ਹੈਗੀ। ਜੇ ਜੇ ਕਿਸੇ ਨੇ ਇਹਨੂੰ ਬੈਕ ਕਰਨਾ ਸਿੱਖ ਲਿਆ ਬੱਚੇ ਨੇ, ਸਮਝ ਲਓ ਵੱਡਾ ਹੋ ਕੇ ਵੀ ਉਹ ਗੱਡੀ ਨੂੰ ਕਿਤੇ ਵੀ ਠੁੱਕਰ ਨਹੀਂ ਲਗਾਊਗਾ।
ਹਾਂਜੀ। ਹਾਂ ਹਾਂਜੀ।
ਇਹ ਇਹ ਵੀ ਚੀਜ਼ ਵਧੀਆ ਹੈਗੀ ਹੈ।
ਬਿਲਕੁਲ। ਇਹ ਇਹ ਬਹੁਤ ਵਧੀਆ ਜੀ, ਬਹੁਤ ਵਧੀਆ। ਪੂਰਾ ਸਕਿੱਲ ਮਿਲਦੀ ਹੈ ਇਹ ਚੀਜ਼ ਤੋਂ, ਹਰ ਇੱਕ ਚੀਜ਼ ਦੀ ਮਿਲਦੀ ਆ, ਕਿਉਂਕਿ ਜਿਹੜੇ ਆਪਾਂ ਕਿਸਾਨੀ ਨਾਲ ਜੁੜੇ ਹੋਏ ਆ, ਟਰੈਕਟਰਾਂ ਦੀ ਤਾਂ ਆਪਾਂ ਨੂੰ ਜ਼ਰੂਰਤ ਹਰ ਵਕਤ ਰਹਿੰਦੀ ਰਹਿੰਦੀ ਆ। ਤੇ ਟਰੈਕਟਰ ਇਹੋ ਜਿਹੀ ਚੀਜ਼ ਆ ਵੀ ਟਰੈਕਟਰ ਦਾ ਜੇ ਤੁਸੀਂ ਮਕੈਨੀਕਲ ਕੰਮ ਵੀ ਥੋੜ੍ਹਾ ਜਿਹਾ ਘਰੇ ਜਾਣਗੇ, ਜੇ ਬੱਚੇ ਨੂੰ ਤੁਸੀਂ ਹੁਣੇ ਇਸ ਚੱਕਰ 'ਚ ਪਾਤਾ ਨਾ ਟਰੈਕਟਰ ਵਾਲੇ 'ਚ, ਬੱਚੇ ਨੇ ਹੌਲੀ ਹੌਲੀ ਸਾਰਾ ਇਹਨੂੰ ਖੋਲ ਕੇ ਤਿਆਰ ਕਰਨਾ ਵੀ ਸਿੱਖ ਲੈਣਾ ਵਾ, ਵੱਡਾ ਟਰੈਕਟਰ ਵੀ ਬਾਅਦ 'ਚ ਉਵੇਂ ਚਲਾਊਗਾ, ਉਵੇਂ ਤਿਆਰ ਕਰੂਗਾ। ਇਸ ਲਈ ਇਹ ਚੀਜ਼ ਬਹੁਤ ਜ਼ਰੂਰੀ ਆ। ਤੇ ਬੱਚੇ ਸ਼ੌਕੀਨ ਵੀ ਬਹੁਤ ਹੁੰਦੇ। ਬਹੁਤੇ ਬੱਚੇ ਕੀ ਆ, ਘਰੇ ਲੜਦੇ ਆ ਵੱਡੇ ਟਰੈਕਟਰ ਤੇ ਬੈਠਣਾ, ਟਰੈਕਟਰ ਚਲਾਉਣਾ ਵਾ, ਪਰ ਵੱਡਾ ਤਾਂ ਚਲਾ ਨਹੀਂ ਸਕਦੇ।
ਤੁਸੀਂ ਯਕੀਨ ਮੰਨੋ, ਸਾਡੇ ਕੋਲ ਪਿੰਡਾਂ ਦੇ ਐਸੇ ਕਸਟਮਰ ਆਉਂਦੇ ਨੇ, ਸਾਡੇ ਕੋਲ ਪੰਜਾਬੀ ਹੈਗੇ ਆ ਭਰਾ, ਅਸੀਂ ਸ਼ਹਿਰ ਹੈਗੇ ਆ, ਕਈ ਸਾਨੂੰ ਤਾਂ ਤੇ ਪੇਚਕਸ ਚਲਾਉਣਾ ਕਰਨਾ ਔਖੇ ਲੱਗਦਾ, ਸੰਦ ਜਿਹਨੂੰ ਆਪਾਂ ਚਲਾ ਲਈਏ।
ਹਾਂਜੀ।
ਤੇ ਸਾਡੇ ਕੋਲ ਇੱਕ ਭਾਈ ਸਾਹਿਬ ਆਏ, ਕਹਿੰਦੇ ਯਾਰ ਮੈਂ ਮੁੰਡੇ ਦਾ ਮਾਮਾ ਹੈਗਾ ਤੇ ਮੈਂ ਜਵਾਕ ਨੂੰ ਕਹਿੰਦਾ ਗਿਫਟ ਦੇਣਾ।
ਹੂੰ
ਤੇ ਸਾਡੇ ਲਾਗੇ ਹੀ ਕੋਈ ਪਿੰਡ ਸੀਗਾ ਫਗਵਾੜੇ।
ਹੂੰ
ਮੈਂ ਕਿਹਾ ਬਾਈ ਮੈਂ ਜੜ ਦਿੰਦਾ, ਫਿੱਟ ਕਰਾ ਦਿੰਦਾ, ਅੱਧਾ ਘੰਟਾ ਬਹਿ ਜਾਓ। ਕਹਿੰਦਾ ਬਾਈ ਮੈਨੂੰ ਬੰਦ ਡੱਬਾ ਦੇ ਦੇ ਬਸ, ਮੈਨੂੰ ਮਾਣ ਆ ਮੈਂ gurtoy ਆਇਆ, ਤੇਰੀ ਚੀਜ਼ ਕਦੀ ਹਲਕੀ ਨਿਕਲੇਗੀ ਨਹੀਂ।
ਹੂੰ
ਬਾਈ ਜੀ ਇਹਦਾ ਪਿਛਲਾ ਸ਼ਿਕੰਜਾ, ਚੱਕਾ, ਸੀਟ, ਬਾਡੀ, ਬੈਲਟ ਬੰਦਾ ਲੈ ਗਿਆ।
ਹੂੰ
ਮੈਂ ਨਾ ਮੈਂ ਕਿਹਾ ਹੁਣ ਪੰਗਾ ਪਊਗਾ ਨੇ ਜਾ ਕੇ ਪੰਗਾ ਨਾ ਘਰੇ ਜਾ ਕੇ ਪਾਣਾ, ਸਾਨੂੰ ਫੋਨ ਆਣਾ ਹੀ ਹੈ ਨਾ, ਫਿੱਟ ਕਰਾ ਦਿਓ।
ਫੋਨ ਲਾਊ। ਹਾਂਜੀ।
ਮੈਂ ਦੋ ਕੁ ਦਿਨਾਂ ਨੂੰ ਫੋਨ ਕੀਤਾ, ਮੈਂ ਕਿਹਾ ਬਾਈ ਜੀ ਕੀ ਹਾਲ ਚਾਲ ਹੈ? ਕਹਿੰਦਾ ਤੁਸੀਂ ਯਾਰ WhatsApp ਖੋਲਿਆ ਨਹੀਂ, ਮੈਂ ਵੀਡੀਓ ਬਣਾ ਕੇ ਤੁਹਾਨੂੰ ਭੇਜੀ, ਦੇਖੋ ਟਰੈਕਟਰ ਜੜ ਕੇ ਮੁੰਡਾ ਮੇਰਾ ਖੇਤਾਂ 'ਚ ਚਲਾਉਂਦਾ ਪਿਆ, ਜਵਾਕ ਚਾਰ ਸਾਲ ਦਾ।
ਅੱਛਾ ਜੀ। ਹਾਂ
ਮੈਂ ਕਿਹਾ ਮੇਰੇ ਕੋਲ ਤਾਂ ਆਈ, ਤੇਰੇ ਕੋਲ ਤਾਂ ਟਰੈਕਟਰ ਫਿੱਟ ਹੋਣਾ ਨਹੀਂ ਸੀਗਾ।
ਹਾਂ।
ਕਹਿੰਦਾ ਬਾਈ ਸਾਨੂੰ ਤਾਂ ਸ਼ੁਰੂ ਤੋਂ ਇੱਕੋ ਚੀਜ਼ ਸਿਖਾਈ ਗਈ ਹੈ ਵੀ ਜਿਹੜੀ ਚੀਜ਼ ਘਰੇ ਲੂਜ ਆ ਜਾਂਦੀ ਹੈ, ਅਸੀਂ ਗਏ ਹੱਥੀਂ ਕੰਮ ਕਰਨ ਵਾਲੇ ਕਿਸਾਨ ਭਰਾ, ਤੇ ਅਸੀਂ ਹਲ ਵੀ ਖੁਦ ਵਾਹੁੰਦੇ ਹਾਂ, ਚਾਹੇ ਅੱਗੇ ਲੇਬਰ ਰੱਖ ਲਈ, ਮੰਡੀ ਲਾ ਲਈ ਹੈ, ਪਰ ਫਿਰ ਵੀ ਸਾਨੂੰ ਹੋ ਗਿਆ ਇੱਥੇ ਬੱਚਾ ਅਗਰ ਬਹਿ ਗਿਆ ਤੇ ਮੈਂ ਉਹਦੇ ਲਈ ਦੋ ਘੰਟੇ ਵੱਧ ਮਿਹਨਤ ਲਾਊਂਗਾ, ਮੈਨੂੰ ਕੋਈ ਫਰਕ ਨਹੀਂ, ਪਰ ਮੈਨੂੰ ਇਹ ਚੀਜ਼ ਦਾ ਮਕੈਨੀਕਲ ਪਤਾ ਲੱਗ ਗਿਆ।
ਹੂੰ। ਹਾਂਜੀ। ਹੂੰ।
ਔਰ ਮੇਰੇ ਜਵਾਕ ਨੇ ਵੀ ਕੋਲ ਬੈਠ ਕੇ ਚੀਜ਼ ਦੇਖੀ, ਕਿਹੜਾ ਚੱਕਾ ਕਿੱਧਰ ਲੱਗਣਾ, ਕਿਹੜਾ ਫਰੇਮ ਕਿੱਥੇ ਲੱਗਣਾ, ਕਿਹੜਾ ਪਾਰਟ ਕਿੱਥੇ ਲੱਗਣਾ।
ਹਾਂਜੀ।
ਇਹ ਬੜੀ ਵੱਡੀ ਇੱਕ ਇਨਸਾਨੀਅਤ ਨੂੰ ਜੇ ਗੱਲ ਕਰੀਏ, ਤੋਹਫਾ ਹੈਗਾ ਪੰਜਾਬ ਨੂੰ ਵੀ ਸਾਡੇ ਹੱਥਾਂ ਦੇ ਜੋ ਬਰਕਤ ਹੈ ਨਾ ਪੰਜਾਬ 'ਚ, ਕਿਸੇ ਵੀ ਦੇਸ਼ 'ਚ ਇੰਨੀ ਤਾਕਤ ਨਹੀਂ ਹੈਗੀ ਜਿਹੜੀ ਇੰਨਾ ਅਸੀਂ ਬੋਲ ਰਹੇ ਹਾਂ, ਕੰਮ ਕਰ ਰਹੇ ਹਾਂ। ਵਾਕਈ ਐਗਰੀਕਲਚਰ ਮਹਾਨ ਹੈ, ਜਿਹਦੇ ਕਰਕੇ ਸਾਡਾ ਟਰੈਕਟਰ ਵੀ ਅੱਜ ਵੀ ਜਿੰਦਾਬਾਦ ਹੈਗਾ ਜੀ।
ਬਿਲਕੁਲ ਜੀ। ਤੇ ਬਾਈ ਜੀ, ਜੇ ਇਹਦੀ ਲਾਈਫ ਦੀ ਗੱਲ ਕਰੀਏ, ਲਾਈਫ ਕਿੰਨੀ ਹੈ ਇਹਦੀ?
ਸਰ, ਇਹਦਾ ਐਵਰਗ੍ਰੀਨ ਆਈਟਮ ਹੈਗੀਆਂ ਨੇ, ਬੱਚਾ ਵੀ ਚਲਾ ਸਕਦਾ ਹੈ ਇਹਨੂੰ, ਇਹਦਾ ਸ਼ੋਪੀਸ ਵੀ ਰੱਖ ਸਕਦੇ ਹੋ। ਬੜਾ ਤੁਹਾਨੂੰ ਦੇਖਣ ਨੂੰ ਨਾ ਵੀਡੀਓ ਦੇ ਸ਼ਾਇਦ ਛੋਟਾ ਲੱਗੇ ਬੜਾ, ਜਦੋਂ ਬੱਚਾ ਬਹਿੰਦਾ ਫੀਲ ਆਉਂਦਾ ਉਹਦਾ, ਮਸਤ ਮਸਤ ਮੋਲਾ ਵਾਲਾ ਕੰਮ ਨਾ।
ਹਾਂ,
ਤਾਂ ਮੈਂ ਕਹਿੰਦਾ ਵੈਸੇ ਇੱਕ ਡੈਮੋ ਦਾ ਥੋੜਾ ਜਿਹਾ ਚਲਾ ਕੇ ਵੀ ਦਿਖਾ ਦਿੰਦਾ। ਇਹ ਨਵੀਂ ਚੀਜ਼ ਆ ਚੁੱਕੀ ਹੈ, ਪੈਕਿੰਗ ਅਸੀਂ ਖੋਲ ਦਿੰਦੇ ਹਾਂ ਤੁਹਾਡੇ ਪਿੱਛੇ। ਇਹ ਆ ਗਈ ਆਈਟਮ ਸਰ ਤੁਹਾਡੀ ਰਿਮੋਟ ਦੇ ਨਾਲ। ਹਲੋ ਜੀ, ਇਹ ਇੰਡੀਆ ਦਾ ਪਹਿਲਾ ਟਰੈਕਟਰ ਹੈਗਾ ਜੇ।
ਅੱਛਾ ਜੀ,
ਕੋਈ ਵੀ ਤੁਸੀਂ ਪ੍ਰੋਡਕਟ ਲੈਣੀ ਹੈ, ਜਾਂਚ ਪੜਤਾਲ ਕਰਕੇ ਲੈਣੀ, ਪੜਤਾਲ ਹੋਣੀ ਕੀਤਾ। ਜਿੱਥੇ ਬ੍ਰਾਂਡ ਗੁਰੂ ਟੋਏ ਦਾ ਲੋਗੋ ਲੱਗਾ ਆ ਗਿਆ, ਇਹ ਮਾਮੂਲੀ ਕੋਈ ਬੰਦਾ ਦੇਊਗਾ ਨਹੀਂ ਤੁਹਾਨੂੰ। ਇਹ ਲੋਗੋ ਮਤਲਬ ਆ ਗਿਆ, ਰਜਿਸਟਰਡ ਆ ਗਈ ਪ੍ਰੋਡਕਟ ਵੀ ਗੁਰੂ ਟੋਏ ਐਸਾ ਬ੍ਰਾਂਡ ਹੈ ਜਿੰਦੇ ਯਕੀਨ ਮੰਨੋ ਲੋਕਾਂ ਦੇ ਕਹਿੰਦੇ ਨਾ ਫਿਲਮ ਸਟਾਰ ਵਾਲਿਆਂ ਦੇ ਕਈ ਕਾਪੀਆਂ ਹੁੰਦੀਆਂ ਨੇ, ਸਾਡੇ ਬ੍ਰਾਂਡ ਗੁਰੂ ਟੋਏ ਦੇ ਬਾਈ ਜੀ ਸੌ ਤੋਂ ਉੱਪਰ ਫਰਾਡ ਦੇ ਪੇਜ ਬਣ ਗਏ ਨੇ।
ਅੱਛਾ ਜੀ,
ਉਹਦਾ ਇੱਕ ਮਾਈਨਸ ਪੁਆਇੰਟ ਵੀ ਹੋ ਰਿਹਾ ਹੈ, ਪਲੱਸ ਪੁਆਇੰਟ ਹੈਗਾ ਵੀ ਅਸੀਂ ਪਪੂਲਰ ਵੀ ਬਹੁਤ ਹੈਗੇ ਆ, ਤੇ ਮਾਈਨਸ ਪੁਆਇੰਟ ਹੈ ਲੋਕੀ ਧੋਖਾਧੜੀ ਬਹੁਤ ਕਰਦੇ ਨੇ, ਚੋਰੀਆਂ ਚਕਾਰੀਆਂ ਬਹੁਤ ਕਰਦੇ ਨੇ। ਸਾਡੇ ਕੋਲ ਸਮਾਨ ਲੈਣਾ ਹੈ, ਮੈਂ ਧੰਨਵਾਦੀ ਬਾਈ ਜੀ ਦਾ ਜਿਹੜਾ ਸਪੈਸ਼ਲ ਚੱਲ ਕੇ ਆਏ ਨੇ Globe Tractors ਵਾਲੇ ਵੀ। ਮੈਂ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ, ਅਗਰ ਤੁਸੀਂ ਕੋਈ ਪ੍ਰੋਡਕਟ ਲੈਣਾ ਚਾਹੁੰਦੇ ਹੋ, ਚਾਹੇ ਟਰੈਕਟਰ ਹੈ ਜਾਂ ਗੱਡੀਆਂ, ਬਾਈਕਾਂ, ਬਹੁਤ ਕੁਝ ਮੇਰੇ ਕੋਲ ਹੈਗਾ। ਪਲੀਜ਼ ਹੱਥ ਜੋੜ ਕੇ ਬੇਨਤੀ, ਪੈਸਾ ਨਾ ਪਾਈਓ, ਸਾਨੂੰ ਨਹੀਂ ਲੋੜ ਹੈਗੀ। ਤੁਸੀਂ ਕਿਸੇ ਫਰਾਡ ਦਾ ਫਸ ਸਕਦੇ ਹੋ। ਵੀਡੀਓ ਕਾਲ ਜਦ ਤੱਕ ਸਾਡਾ ਸਟਾਫ ਨਹੀਂ ਕਰਦਾ ਵੀ ਸਾਮਾਨ ਦਿਖਾ, ਸਮਾਨ ਲੈਣਾ, ਤਦ ਹੀ ਪੈਸਾ ਪਾਣਾ ਹੈ। ਹੁਣ ਰਹੀ ਗੱਲ ਟਰੈਕਟਰ ਚਲਾਉਣ ਦੀ, ਆਹ ਲਓ ਜੀ, ਇਹ ਬਾਈ ਜੀ ਇਹਦੀ ਸ਼ਾਨ ਹੀ ਇੱਦਾਂ ਦੀ ਹੈਗੀ, ਇਹਨੇ ਆਪਣੀ ਜਗ੍ਹਾ ਆਪ ਹੀ ਬਣਾ ਲੈਣੀ ਹੈ। ਲਓ
ਵਾਹ ਜੀ ਵਾਹ।
ਲਓ ਜੀ, ਮਤਲਬ ਇਹ ਆ ਲਓ ਜੀ, ਇਹਦਾ ਮਾਰਾ ਟਕਰਾ ਇਹ ਕਰੀ ਪੁੱਤਰ, ਟਰਾਲੀ ਸਿੱਧੀ ਕਰ ਜਰਾ। ਲਓ ਜੀ, ਇਹਨੇ ਤਾਂ ਸਾਰੇ ਇਧਰ ਚੱਲ, ਇਹ ਇੱਧਰ ਇੱਧਰ ਚੱਲ ਜੀ। ਇਹ ਹੁਣ ਸ਼ਕਲ ਨਿਕਲ ਕੇ ਆਈ ਨਾ ਬਾਹਰ ਬਾਈ ਜੀ, ਇਹ ਦੇਖੋ, ਇਹ ਚੱਕ ਵੀ। ਹੁਣ ਦੇਖੋ, ਇਹ ਦੇਖੋ, ਇਹਨੂੰ ਕਹਿੰਦੇ ਆ ਚੀਜ਼ ਨਿਕਲ ਕੇ ਉੱਭਰ ਕੇ ਬਾਹਰ ਆਈ। ਇਹ ਕੰਪਨੀ ਦਾ ਬਹੁਤ ਪਿਆਰਾ ਪੀਸ ਹੈ ਜਿਹੜਾ ਆਮ ਮਾਮੂਲੀ ਦੁਕਾਨਾਂ ਤੇ ਨਹੀਂ ਮਿਲਦਾ।
ਨਹੀਂ ਮਿਲ ਬਾਈ ਜੀ, ਇਹਦੇ ਵਿੱਚ ਕੀ ਇਕੱਲੀ ਪਲਾਸਟਿਕ ਹੈ ਜਾਂ ਵਿੱਚ ਕੁਝ ਮਿਕਸ ਹੁੰਦਾ ਇਹਦੇ?
ਇਹ ਸਰ ਪਲਾਸਟਿਕ ਫਾਈਬਰ ਦਾ ਮਿਸ਼ਰਣ ਕੀਤਾ ਹੈ ਵੀ ਬੱਚਾ ਕੱਲ੍ਹ ਨੂੰ ਦੋ ਸਾਲ, ਚਾਰ ਸਾਲ, ਛੇ ਸਾਲ ਦਾ ਬੰਦਾ, ਲਾਈਫ ਹੈਗੀ ਇਹਦੀ।
ਹਾਂਜੀ
ਮਤਲਬ ਇਹ ਸੋਲਿਡ ਬਣਾਇਆ ਸੀਗਾ ਕੰਪਨੀਆਂ ਨੇ ਵੀ ਬੱਚਾ ਕੱਲ੍ਹ ਨੂੰ ਤਾਂ ਕੋਈ ਪਾਰਟ ਚਾਹੀਦਾ, ਰਿਮੋਟ ਚਾਹੀਦਾ, ਚਾਰਜਰ ਚਾਹੀਦੀ ਹੈ, ਬੈਟਰੀ ਚਾਹੀਦੀ ਹੈ, ਕੋਈ ਚੱਕਾ ਚਾਹੀਦਾ ਹੈ, ਬਾਡੀ ਚਾਹੀਦੀ ਹੈ। ਮਤਲਬ ਆਪਣੇ ਕੋਲ ਟੈਕਨੋਲੋਜੀ ਹੈਗੀ, ਇਹਦਾ ਹੱਲ ਹੈਗਾ ਆਪਣੇ ਕੋਲ ਹਰ ਇੱਕ ਚੀਜ਼ ਦਾ। ਮਤਲਬ ਇਹ ਪ੍ਰੋਡਕਟ ਲੈ ਕੇ ਜਾ ਕੇ ਤੁਹਾਨੂੰ ਨਿਰਾਸ਼ ਨਹੀਂ ਹੋਣਾ ਪਏਗਾ। ਇੱਕ ਪੰਜਾਬੀਅਤ ਨੂੰ ਤੋਹਫਾ ਹੈ ਮੇਰੇ ਵੱਲੋਂ, ਬ੍ਰਾਂਡ ਗੁੱਡ ਵੱਲੋਂ, ਕਿਉਂਕਿ ਮੈਂ ਇਹਦੇ ਤੇ ਮਾਣ ਕਰਦਾ। ਜੇ ਮੈਨੂੰ ਲੱਗਦਾ ਮਾਣ ਹੈਗਾ ਤੇ ਤੁਸੀਂ ਜ਼ਰੂਰ ਇਸ ਚੀਜ਼ ਨੂੰ ਚੱਕਣ ਦੀ ਕੋਸ਼ਿਸ਼ ਕਰਨੀ ਵੀ ਬਾਈ ਇਹ ਬੰਦਾ ਲੈ ਕੇ ਆਇਆ, ਇਹ ਕੋਈ ਲਿਮਟਿਡ ਸਟਾਕ ਹੈਗਾ। ਦੋ ਹਜ਼ਾਰ ਪੱਚੀ ਚੱਲ ਰਹੀ ਹੈ ਨਾ, ਤੇ ਦਿਰੇ ਬੜੇ ਇਹ ਚੀਜ਼ਾਂ ਲੁਪਤ ਹੁੰਦੀਆਂ ਜਾ ਰਹੀਆਂ।
ਹਾਂਜੀ
ਸਾਡੇ ਕੋਲ ਜਿੰਨਾ ਕੁ ਸਟਾਕ ਅਸੀਂ ਦੇ ਰਹੇ ਹਾਂ, ਤੇ ਕਈ ਸਾਡੇ ਨਾਲ ਕਾਪੀ ਫਰਾਡ ਵੀ ਕਰਦੇ ਨੇ ਵੀ ਸਸਤਾ ਲੈ ਲਓ ਜੀ, ਹਲਕਾ ਲੈ ਲਓ।
ਹਾਂਜੀ ਹਾਂਜੀ,
ਸਾਨੂੰ ਨਹੀਂ ਪਸੰਦ ਹੈਗਾ। ਸਾਨੂੰ ਤਾਂ ਹੈਗਾ ਸਾਡੇ ਕੋਲ ਜਿਹੜਾ ਬ੍ਰਾਂਡ ਗੋਟਾ 'ਚ ਆ ਗਿਆ, ਮੈਂ ਗਰੰਟੀ ਨਾਲ ਕਹੂੰਗਾ ਉਹ ਚੀਜ਼ ਤੁਹਾਡੀ ਤਸੱਲੀ ਕਰਾਉਂਗਾ, ਤੁਸੀਂ ਆਪੇ ਕਹਿਣਾ ਯਾਰ ਇਹਦੇ ਜਿਹੜੇ ਬਰੀਕੀ ਬਰੀਕੀ ਦੇ ਪੇਚ ਪਾਰਟ ਲੱਗੇ ਨੇ, ਮੈਨੂੰ ਬਰੀਕੀ ਬਰੀਕ ਚੀਜ਼ਾਂ ਦੀ ਨੌਲੇਜ ਹੈਗੀ ਹੈ। ਇਹ ਅਸੀਂ ਤਾਂ ਹੀ ਇਹ ਪ੍ਰੋਡਕਟ ਤੇ ਲੈ ਕੇ ਆਏ ਆ ਵੀ ਇਸ ਦਾ ਨਾਮ ਖਰਾਬ ਨਹੀਂ ਹੋਣਾ ਚਾਹੀਦਾ।
ਹਾਂਜੀ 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 ਬਿਲਕੁਲ ਜੀ।
ਵੀ ਕਈ ਕਸਟਮਰ ਕਮੈਂਟ ਵੀ ਕਰਦੇ ਆ, ਫਰਾਡ ਵੀ ਕਰਦੇ ਨੇ, ਲਿਖ ਕੇ ਪਾਉਂਦੇ ਨੇ, ਸਰਵਿਸ ਨਹੀਂ ਦਿੰਦੇ। ਉਹ ਕਈ ਤੁਹਾਨੂੰ ਪਤਾ ਇੱਕ ਫੇਸਬੁੱਕ ਚੱਲ ਪਈਆਂ ਨੇ, ਕਹਿੰਦੇ ਜਿਹੜਾ ਬੰਦਾ ਚੜ੍ਹਦੀ ਕਲਾ 'ਚ ਹੋਵੇ, ਅਸੀਂ ਤਾਂ ਹਮੇਸ਼ਾ ਹੀ ਸ਼ੁਕਰਾਨਾ ਗੁਰੂ ਮਹਾਰਾਜ ਦਾ ਕਰਦੇ ਹਾਂ, ਸਰਬੱਤ ਦਾ ਭਲਾ ਮੰਗਦੇ ਹਾਂ, ਫਿਰ ਵੀ ਕੋਈ ਨਾ ਕੋਈ ਨਾ ਫੇਸਬੁੱਕ ਤੇ ਗਲਤ ਕਮੈਂਟ ਮਾਰ ਦਿੰਦਾ ਔਰ ਅਸੀਂ ਆਈਡੀ ਨਾਲੇ ਚੈੱਕ ਕਰ ਲੈਂਦੇ ਵੀ ਇਹ ਬੰਦਾ ਵਾਕਈ ਫਰਾਡ ਹੈਗਾ।
ਨਹੀਂ, ਇੱਕ ਇੱਕ ਚੀਜ਼ ਦਾ ਤਾਂ ਕਮੈਂਟ ਅਸੀਂ ਵੀ ਸੋਚਦੇ ਹੁੰਦੇ ਵੀ ਤਾਂ ਹੀ ਤੁਹਾਡੇ ਕੋਲੇ ਆਉਣੇ ਵਾ ਵੀ ਐਨਰਜੀ ਇੰਨੀ ਕਿੱਥੋਂ ਆਉਂਦੀ ਆ?
ਹੂੰ ਐਨਰਜੀ ਸ਼ੁਕਰ ਹੈਗਾ ਬਾਬਾ ਦੀਪ ਸਿੰਘ ਦੀ, ਕਹਿੰਦੇ ਮਿਹਰ ਹੈਗੀ ਹੈ, ਦਾਲ ਫੁਲਕਾ ਛਕੀ ਦਾ ਹੈਗਾ, ਨੀਂਦ ਨੀਂਦ ਪੂਰੀ ਕਰੀਦੀ ਹੈ।
ਇਹ ਦਾਲ ਫੁਲਕੇ ਵਾਲੀ ਐਨਰਜੀ ਲੱਗਦੀ ਨਹੀਂ, ਐਨਰਜੀ ਦਾਲ ਫੁਲਕੇ ਵਾਲੀ ਲੱਗਦੀ ਨਹੀਂ ਸਾਹਿਬ।
ਨਹੀਂ, ਐਨਰਜੀ ਤਾਂ ਸਾਰੀ ਹੈਗੀ ਹੈ ਭਾਜੀ, ਇਹ ਤਾਂ ਬਾਬਾ ਜੀ ਕਿਰਪਾ ਨਾਲ ਮੈਂ ਪੰਜਾਬ ਦਾ ਟੋਏ ਇੰਡਸਟਰੀ ਦਾ ਇਕਲੌਤਾ ਐਸਾ ਪਲੇਅਰ ਹੈਗਾ, ਧੱਕੇ ਖਾ ਖਾ ਕੇ ਨਾ ਛੋਟੀ ਉਮਰਾਂ ਦੇ ਵਿੱਚ ਹੀ, ਤੇ ਮੈਂ ਮਾਣ ਨਾਲ ਕਹੂੰਗਾ, ਮੇਰਾ ਪਿੱਛੇ ਨਾ ਪੋਡਕਾਸਟ ਵੀ ਪਿਆ ਸੀਗਾ, ਦਾਸ ਕਬਰ ਦੀ ਖੁਰਾਨਾ, ਮੈਂ +2 ਦੋ ਵਾਰੀ ਫੇਲ ਹੈਗਾ, ਤੇ ਬਾਬਾ ਜੀ ਕਿਰਪਾ ਨਾਲ ਅੱਜ ਮੇਰੇ ਦਾ ਦੋ ਸੌ ਬੰਦਾ ਕੰਮ ਕਰਦਾ।
ਹੂੰ
ਮੈਂ ਚੈਲੰਜ ਆਪਣੇ ਆਪ ਨੂੰ ਮਾਣ ਮਹਿਸੂਸ ਕਰਦਾ ਕਈ ਵਾਰੀ ਵੀ ਲੋਕੀ ਮੈਨੂੰ ਕੀ ਦੇਖਣਗੇ, ਮੈਂ ਲੋਕਾਂ ਨੂੰ ਰੁਜ਼ਗਾਰ ਪੈਦਾ ਕੀਤਾ।
ਬਿਲਕੁਲ।
ਮੇਰਾ ਇਨਸਾਨੀਅਤ ਨਾਲ ਹੀ ਪਹਿਲਾ ਫਰਜ਼ ਹੈਗਾ ਵੀ ਪਹਿਲੇ ਕੰਮ ਕਰਨਾ ਵੀ ਸੀਗਾ ਤੇ ਹੁਣ ਕੰਮ ਕਰਵਾ ਵੀ ਰਿਹਾ। ਦੇਖੋ, ਜੇ ਮੈਂ ਦੋ ਸੌ ਬੰਦਾ ਰੁਜ਼ਗਾਰ ਪੈਦਾ ਕਰ ਰਿਹਾ, ਕਿਤੇ ਨਾ ਕਿਤੇ ਤਾਂ ਮੈਂ ਆਪਣੇ ਆਪ ਨੂੰ ਉਸ ਲੈਵਲ ਤੇ ਲੈ ਕੇ ਚੱਲਾਂ।
ਹਾਂਜੀ। ਹੂੰ
ਤੇ ਹੁਣ ਮੈਂ ਇਸ ਤੋਂ ਉਲਟਾ ਵਿਹਲਾ ਹੋ ਗਿਆ, ਇੰਨਾ ਵੱਡਾ ਵਪਾਰ ਕਰਨ ਤੋਂ ਬਾਅਦ ਫ੍ਰੀ ਹੋ ਗਿਆ। ਲੋਕੀ ਕਹਿੰਦੇ ਨਾ ਵਪਾਰ 'ਚ ਬੰਦਾ ਫਸ ਜਾਂਦਾ ਹੈ, ਬਿਜ਼ੀ ਹੋ ਜਾਂਦਾ, ਵੀ ਬੰਦਾ ਮਿਲ ਨਹੀਂ ਪਾਉਂਦਾ, ਤੇ ਮੈਂ ਵੀ ਆਮ ਪਬਲਿਕ ਹੈਗਾ, ਮੈਂ ਵੀ ਹਰ ਕਿਸੇ ਨੂੰ ਮਿਲਦਾ ਵੀ ਹਾਂ, ਵਨ ਟੂ ਵਨ ਵੀ ਕਰਦਾ।
ਹਾਂ,
ਲੋਕੀ ਮੈਨੂੰ ਫੰਕਸ਼ਨਾਂ ਤੇ ਬੁਲਾਉਂਦੇ ਨੇ, ਵਿਆਹਾਂ ਤੇ ਬੁਲਾਉਂਦੇ ਨੇ, ਅਸੀਂ ਜਾਂਦੇ ਹਾਂ ਆਮ ਪਬਲਿਕ ਬਣ ਕੇ। ਬਟ ਹਾਂ, ਸ਼ਕਲਾਂ ਇੱਦਾਂ ਦੀ ਬਣ ਚੁੱਕੀਆਂ ਹੀ ਹੈ, ਕਹਿੰਦੇ ਸ਼ਾਹਰੁਖ ਖਾਨ ਮਿਲੇ ਨਾ ਮਿਲੇ, ਤੁਹਾਨੂੰ gur toy ਦਾ ਕਵਰ ਜ਼ਰੂਰ ਮਿਲੂਗਾ, ਜਿੱਥੇ ਮਰਜ਼ੀ ਸੱਦ ਲਿਓ ਸਾਨੂੰ।
ਮਿਲ ਜੂਗਾ। ਇਹ ਇਹ ਆ ਟੈਕਨੋਲੋਜੀ ਦਾ ਚੱਕਰ ਆ ਸਾਰਾ। ਟੈਕਨੋਲੋਜੀ ਜਿਹੜੀ ਤੁਹਾਡੇ ਹੱਥ 'ਚ ਆ ਗਈ ਹੈ ਨਾ, ਤਾਂ ਹੀ ਤੁਸੀਂ ਤਾਂ ਹੀ ਤੁਸੀਂ ਇਹ ਹਾਂ
ਭਾਜੀ ਇਹ ਸਫਾਈ, ਚੰਗਾ ਪ੍ਰੋਡਕਟ ਵੇਚਣਾ ਹੈ। ਦੇਖੋ, ਕਿਤੇ ਵੀ ਰੋਟੀ ਢਾਬੇ ਤੇ ਖਾਣ ਬੈਠੋਗੇ ਨਾ, ਜੇ ਤੁਹਾਨੂੰ ਸ਼ਾਹੀ ਪਨੀਰ ਜਾਂ ਚੀਜ਼ ਚਿੱਲੀ ਵਧੀਆ ਸਾਫ਼ ਸੁਥਰਾ ਮਿਲੂਗਾ, ਤੁਸੀਂ ਦਸ ਬੰਦਿਆਂ ਤਾਰੀਫ ਕਰੋਗੇ।
ਬਿਲਕੁਲ ਜੀ।
ਤੇ ਜਿਹੜੇ ਮਰਜ਼ੀ ਸ਼ਹਿਰ ਚਲ ਜਿਓ, ਖਾਣਾ ਪੀਣਾ ਚੰਗਾ ਤੇ ਵਰਤਣਾ ਚੰਗਾ, ਚੰਗੀ ਸੋਚ ਦੇ ਅਗਰ ਤੁਸੀਂ ਮਾਲਕ ਹੈਗੇ ਹੋ ਤੇ ਜ਼ਰੂਰ ਆਪਣੇ ਆਪ ਦੀ ਕੁਆਲਿਟੀ ਲੱਭ ਕੇ ਆਪਣੇ ਆਪ ਨੂੰ ਤਰੱਕ ਤਰੱਕੀ ਦੇ ਰਾਹ ਤੇ ਪਹੁੰਚਾ ਸਕਦੇ ਹੋ। ਤੇ ਉੱਦਾਂ ਹੀ ਸਾਡੇ ਕੋਲ ਜਿਹੜਾ ਪ੍ਰੋਡਕਟ ਹੈ ਬ੍ਰਾਂਡ gur toy ਦਾ, ਸਾਡਾ ਵਾਅਦਾ ਹੈਗਾ ਅਸੀਂ ਰਹਿੰਦੀ ਦੁਨੀਆ ਤੱਕ ਨਾਮ ਕਮਾਵਾਂਗੇ ਸਦਕੇ ਸਿਰਫ ਤੁਹਾਡੇ, ਕਿਉਂਕਿ ਤੁਹਾਡੇ ਜਦੋਂ ਜਵਾਕ ਸਾਡੀ ਗੱਡੀਆਂ ਦੇ ਬੰਦੇ, ਬੱਚਾ ਕਰੋੜਪਤੀ ਬਣ ਜਾਂਦਾ ਨੇ, ਸਾਡੀ ਬਲੇਸਿੰਗਸ ਹੈਗੀਆਂ ਨੇ।
ਇੱਕ ਇੱਕ ਚੀਜ਼ ਹੋਰ ਵੀ ਹੈ ਬਾਈ ਜੀ, ਆਪਾਂ ਚਲੋ ਬੱਚਿਆਂ ਵਾਸਤੇ ਲਿਆਏ ਆ ਜਾਂ ਬੱਚਿਆਂ ਵਾਸਤੇ ਸਾਰਾ ਕੁਝ ਹੈਗਾ ਵਾ, ਤੇ ਜੇ ਕੋਈ ਵੀਰ ਰੁਜ਼ਗਾਰ ਚਲਾਉਣਾ ਚਾਹੁੰਦਾ ਆਪਦਾ, ਤੁਹਾਡੇ ਨਾਲ ਉਹ ਵੀ ਸੰਪਰਕ ਕਰ ਸਕਦਾ ਹੋਲਸੇਲ ਦੇ ਵਿੱਚ ਜੇ ਤੁਸੀਂ ਦਿਓ?
ਹੂੰ ਬਿਲਕੁਲ ਜੀ। ਮੈਂ ਰੁਜ਼ਗਾਰ ਪੈਦਾ ਵੀ ਕਰਦਾ ਹੈਗਾ, ਇੱਕ ਤਰ੍ਹਾਂ ਦਾ ਸਿਖਾ ਦਿੰਦਾ ਮੈਂ।
ਹਾਂਜੀ।
ਅਗਰ ਤੁਹਾਡੇ ਬਾਹਰ ਬੂਹੇ ਅੱਗੇ ਕੋਈ ਜਗ੍ਹਾ ਹੈਗੀ ਹੈ, ਤੁਹਾਡੇ ਵੀਹ ਤੀਹ ਪੰਜਾਹ ਹਜ਼ਾਰ ਦੀ ਇਨਵੈਸਟਮੈਂਟ ਹੈਗੀ ਹੈ, ਆਪਾਂ ਬਹੁਤਾ ਨਹੀਂ ਗੱਲ ਛਲਾਂਗ ਮਾਰਦੇ, ਕੋਈ ਮੁਹੱਲੇ 'ਚ ਕੋਈ ਜਗ੍ਹਾ ਅੱਛੀ ਹੈਗੀ ਹੈ, ਵਿਹੜਾ ਕੋਈ ਢਾਬਾ ਨਾਲ ਖੁੱਲ੍ਹਾ ਹੈ ਜਾਂ ਗੋਲ ਗੱਪੇ ਦੁਕਾਨ ਖੁੱਲ੍ਹੀ ਹੈ, ਤੁਸੀਂ ਇਹਦੇ ਨਾਲ ਦੀਆਂ ਦੋ ਗੱਡੀਆਂ ਹੀ ਮੈਂ ਕਹਿੰਦਾ ਲੈ ਜਾਓ।
ਹਾਂ। ਹੂੰ ਹਾਂਜੀ। ਅੱਛਾ ਜੀ।
ਜਿੱਥੇ ਗੋਲ ਗੱਪੇ ਦੇਖੋ ਦੁਕਾਨਾਂ ਹੁੰਦੀਆਂ ਨੇ, ਰਾਸ਼ਨ ਦੁਕਾਨ ਹੁੰਦੀ, ਬੱਚੇ ਨਾਲ ਆਉਂਦੇ ਹੀ ਆਉਂਦੇ ਨੇ। ਬੱਚੇ ਨੂੰ ਉੱਪਰ ਰਾਈਡ ਮਗਰ ਦੀ ਸੌ ਰੁਪਏ ਡੇਢ ਸੌ ਦਾ ਲੈ ਸਕਦੇ ਹੋ, ਵੀ ਦੋ ਮਿੰਟ ਦੀ ਰਾਈਡ ਬੇਟਾ ਤੂੰ ਚਲਾਣੀ ਹੈ ਤਾਂ ਸੌ ਡੇਢ ਸੌ ਦਾ ਲੱਗੂਗਾ।
ਅੱਛਾ ਜੀ।
ਸ਼ਾਮ ਨੂੰ ਬੰਦਾ ਖੱਸ ਕੇ ਪੰਜਾਹ ਰਾਈਡਰ ਮਗਰ ਪੰਜ ਹਜ਼ਾਰ, ਸੱਤ ਹਜ਼ਾਰ, ਅੱਠ ਰੁਪਏ ਕਮਾ ਲੂਗਾ। ਉਹ ਗੱਡੀ ਦੀ ਗੱਡੀ ਦੀ ਸਿਰਫ ਕੀਮਤ ਪਤਾ ਕਿੰਨੀ ਹੈ?
ਉਹ ਜਿਵੇਂ
ਦਸ ਹਜ਼ਾਰ ਰੁਪਈਆ।
ਦਸ ਹਜ਼ਾਰ ਰੁਪਇਆ।
ਵੀਹ ਹਜ਼ਾਰ ਲਾ ਕੇ ਇੱਕ ਦਿਨ ਦੇ ਵਿੱਚ ਹੀ ਤੁਸੀਂ ਚਾਰ ਦਿਨਾਂ ਦੇ ਵਿੱਚ ਵੀਹ ਹਜ਼ਾਰ ਰਿਕਵਰ ਆਪਣਾ ਕਰ ਲਓਗੇ।
ਉਹ ਜਿਵੇਂ ਜਿਹੜੇ ਕਾਰਨੀਵਾਲ ਮੇਲਿਆਂ ਦੇ ਵਿੱਚ ਆਹੀ ਗੱਡੀਆਂ ਹੁੰਦੀਆਂ ਵਾ, ਇਹ ਤੁਹਾਡੇ ਕੋਲੋਂ ਹੀ ਜਾਂਦੀਆਂ ਹੋਣਗੀਆਂ?
ਸਰ ਇਹੀ ਇਹੀ ਪ੍ਰੋਪਰ ਗੱਡੀਆਂ ਸਾਰੀਆਂ ਚੱਲ ਰਹੀਆਂ। ਮੇਰੇ ਕੋਲ ਇਸ ਤੋਂ ਇਲਾਵਾ ਜਗ੍ਹਾ ਘੱਟ ਹੋਣ ਕਰਕੇ ਟਰੈਂਪੋਲਿਨ ਬੱਚੇ ਦਾ ਆਉਂਦਾ ਹੈ, ਸਲਾਈਡਾਂ ਆਉਂਦੀਆਂ ਨੇ, ਰੌਕਰ ਆਉਂਦੇ ਨੇ।
ਹਾਂਜੀ
ਹੁਣ ਮੈਂ ਤੁਹਾਨੂੰ ਇੱਕ ਮਾਣ ਨਾਲ ਕਹੂੰਗਾ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਹਿਮਾਚਲ ਆਪਾਂ ਜਾਂਦੇ ਹਾਂ, ਮੇਰੀ ਭੈਣਾਂ ਬਾਹਾਂ ਥੱਕ ਜਾਂਦੀਆਂ, ਬੰਦਿਆਂ ਦੀ ਬਾਹਾਂ ਥੱਕ ਜਾਂਦੀ, ਵੀ ਪਿੱਠੂ ਬੈਗ ਚਾਹੀਦਾ ਹੁੰਦਾ।
ਹਾਂਜੀ।
ਉਹ ਗਧਿਆਂ ਦੇ ਮਾਲ ਲੱਦ ਲੱਦ ਕੇ ਉੱਪਰ ਲੈ ਕੇ ਜਾਂਦੇ ਨੇ, ਮਹਾਰਾਜ ਦੇ ਮੱਥਾ ਟੇਕਣ ਜਾਂਦੇ ਨੇ। ਉੱਥੇ ਸਾਡੀ ਕੰਪਨੀ ਦੀ ਸਭ ਤੋਂ ਵਧੀਆ, ਅੱਜ ਵੀ ਕਿਤੇ ਜਾਓਗੇ ਨਾ, ਮੈਂ ਮਾਣ ਨਾਲ ਕਹੂੰਗਾ, ਸਾਡੀਆਂ ਬੱਗੀਆਂ ਸ਼ਿਮਲਾ, ਸੋਲਨ, ਜੇ ਆਪਾਂ ਗੱਲ ਕਰੀਏ ਖਾਟੂ ਸ਼ਾਮ ਦੀ ਗੱਲ ਕਰੀਏ, ਜਿੱਥੇ ਜਗ੍ਹਾ ਜਗ੍ਹਾ ਤੇ ਸਾਰੇ ਹਿਮਾਚਲ ਦੇ ਬੰਦੇ ਸਾਡੇ ਕੋਲ ਹੀ ਹੈ ਬੱਗੀਆਂ ਲੈ ਕੇ ਜਾਂਦੇ ਨੇ ਔਰ ਇੱਦੇ ਤੇ ਬਿਠਾ ਕੇ ਬੱਚਿਆਂ ਨੂੰ ਪਹਾੜੀਆਂ ਦੇ ਉੱਪਰ ਲੈ ਕੇ ਜਾਂਦੇ ਨੇ।
ਹੂੰ।
ਉਹ ਇੱਕ ਰੈਂਟ ਦੀ ਕੀਮਤ ਪੰਜ ਸੌ ਹਜ਼ਾਰ ਰੁਪਏ ਹੈਗੀ ਹੈ ਔਰ ਇਹ ਬੱਗੀ ਦੀ ਸਿਰਫ ਕੀਮਤ ਤਿੰਨ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਰੁਪਏ ਹੈਗੀ।
ਅੱਛਾ ਜੀ। ਹਾਂਜੀ।
ਕਿੰਨੀ ਵੱਡੀ ਗੱਲ ਹੋਏਗੀ ਵੀ ਉਹਨਾਂ ਦੋ ਦਿਨ ਦੇ ਵਿੱਚ ਆਪਣਾ ਕਿਰਾਇਆ ਪੂਰਾ ਕਰਕੇ ਗੱਡੀ ਆਪਣੇ ਨਾਮ ਕਰ ਲਈ, ਰਜਿਸਟਰੀ ਆਪਣੇ ਨਾਮ ਕਰਾ ਲਈ ਬੱਗੀ ਦੀ।
ਬਿਲਕੁਲ। ਹਾਂਜੀ ਹਾਂਜੀ ਹਾਂਜੀ। ਬਿਲਕੁਲ
ਲੋਕਾਂ ਨੇ ਐਕਚੁਅਲ ਵਪਾਰ ਇੱਥੋਂ ਪੈਦਾ ਕੀਤਾ ਹੈ।
ਬਿਲਕੁਲ।
ਸਾਰਾ ਘੁੰਮ ਘੁਮਾ ਕੇ ਆਂਦਾ, ਹੱਥ ਦੀ ਮਿਹਨਤ। ਦੇਖੋ ਤੁਸੀਂ ਅੱਗੇ ਉੱਠਦੇ ਹੋ, ਟਾਈਮ ਸਿਰ ਟਾਈਮ ਸਿਰ ਘਰੇ ਜਾਂਦੇ ਹੋ, ਵੱਡਾ ਵਪਾਰ ਕਰਨਾ ਚਾਹੁੰਦੇ ਹੋ, ਜ਼ਿੰਦਗੀ ਪ੍ਰਣ ਕਰ ਲਓ, ਪਰਮਾਤਮਾ ਵੱਲੋਂ ਬਖਸ਼ ਹੈਗੀ ਹੈ।
ਹਾਂਜੀ। ਹੂੰ
ਤੇ ਮੈਂ ਜ਼ਰੂਰ ਦੱਸਣਾ ਚਾਹੂੰਗਾ, ਬਾਬੇ ਨਾਨਕ ਦੀ ਨਾ ਹਮੇਸ਼ਾ ਇੱਦਾਂ ਪੰਜ ਉਂਗਲਾਂ ਖੁੱਲੀ ਰਹੀਆਂ ਨੇ, ਉਹਨੇ ਤੇਰਾ ਤੇਰਾ ਕਰਕੇ ਤੋਲਿਆ ਹੈਗਾ। ਤੇ ਸਾਡਾ ਵਪਾਰ ਦਾ ਵਰਡ ਵੀ ਇਹੀ ਹੈਗਾ, ਤੇਰਾ ਤੇਰਾ ਕਰਕੇ ਹੀ ਗਾਂਹ ਨੂੰ ਸਮਾਨ ਦਿੱਤਾ। ਤੁਸੀਂ ਸਾਡੇ ਕੋਲ ਸ਼ਾਪਿੰਗ ਕਰੋ ਚਾਹੇ ਨਾ ਕਰੋ, ਸਾਡੇ ਕੋਲ ਆ ਗਏ, ਅਸੀਂ ਤੁਹਾਨੂੰ ਖਾਲੀ ਹੱਥ ਜਾਣ ਨਹੀਂ ਦੇਣਾ, ਕੋਈ ਨਾ ਕੋਈ ਸੌ ਪੰਜਾਹ ਦੋ ਸੌ ਦਾ ਗਿਫਟ ਨਾਲ ਫੜਾ ਦੇਣਾ ਹੱਥ 'ਚ।
ਹੂੰ। ਬਿਲਕੁਲ। ਆਪਾਂ ਅੱਗੇ ਨੂੰ ਚੱਲ ਗਏ। ਇੱਕ ਚੀਜ਼ ਮੈਂ ਹੋਰ ਵੀ ਵੇਖੀ ਆ ਬਾਈ ਦੀ, ਪੁਰਾਣੇ ਵਿਰਸੇ ਵੱਲ ਨੂੰ ਲੈ ਕੇ ਚੱਲਦਾ ਤੁਹਾਨੂੰ ਮੈਂ। ਪਲਾਸਟਿਕ ਦੇ ਖਿਡੌਣੇ ਦਾ ਚਲੋ ਅੱਜ ਦੇ ਟਾਈਮ 'ਚ ਆ ਗਏ ਆ ਹਨਾ, ਤੇ ਬਾਈ ਆਹੋ ਜਿਹੜਾ ਲੱਕੜ ਦਾ ਵਾ, ਜਿਹੜਾ ਆਪਾਂ ਵੀ ਚਲਾਇਆ ਵਾ, ਸ਼ਾਇਦ ਤੁਸੀਂ ਵੀ ਚਲਾਇਆ ਹੋਊਗਾ ਇਹ
ਬਿਲਕੁਲ, ਇਹਨੂੰ ਕਹਿੰਦੇ ਨਾ ਪਹਿਲਾ ਕਦਮ ਜ਼ਿੰਦਗੀ ਦਾ ਬੱਚੇ ਦਾ, ਪਹਿਲਾ ਕਦਮ ਬੱਚੇ ਦਾ, ਜਿਹਨੂੰ ਕਹਿੰਦੇ ਸੀਗੇ ਗਡੀਰਾ, ਕਿਉਂਕਿ ਇਹ ਲੁਪਤ ਹੁੰਦਾ ਜਾ ਰਿਹਾ ਹੈ।
ਗੰਡੀਰਾ।
ਪਰ ਸਾਨੂੰ ਬਹੁਤ ਸ਼ੌਂਕ ਹੈਗਾ ਇਹਦੇ ਨਾਲ ਦਾ, ਮੇਰੇ ਕੋਲ ਸੌ ਪੀਸ ਪਿਆ ਹੈ। ਬਟ ਸਾਡੇ ਕੋਲ ਅੱਜ ਵੀ ਕਸਟਮਰ ਘੱਟ ਲੈ ਕੇ ਜਾਂਦੇ ਨੇ, ਬਟ ਜਿਹੜਾ ਸ਼ਹਿਰ ਵਾਲਾ ਕਸਟਮਰ ਨਾ ਉਹ ਜ਼ਿਆਦਾ ਪਕੜ ਕਰ ਲੈਂਦਾ।
ਹਾਂਜੀ। ਅੱਛਾ ਜੀ।
ਪਿੰਡ ਵਾਲਾ ਤਾਂ ਕਹਿੰਦਾ ਯਾਰ ਮੇਰੇ ਕੋਲ ਲੱਕੜ ਦਾ ਗੜੀਰਾ ਦਾ ਮਿਲ ਹੀ ਜਾਂਦਾ ਹੈਗਾ, ਵੀ ਚਲੋ ਸਾਡੇ ਤਾਂ ਹੈਗਾ ਹੀ ਹੈ।
ਹਾਂ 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 ਹਾਂ। ਹਾਂਜੀ
ਸ਼ਹਿਰ ਵਾਲਿਆਂ ਚੀਜ਼ਾਂ ਉਲਟਾ ਪਸੰਦ ਆਉਂਦੀਆਂ ਨੇ। ਉਹ ਕਹਿੰਦੇ ਨਾ ਪਹਿਲੇ ਪੈਂਟ ਲੋਕੀ ਪਾਉਂਦੇ ਸੀ ਬੈਲ ਬੋਟਮ ਵਾਲੀ, ਫਿਰ ਕਹਿੰਦੇ ਦੁਬਾਰਾ ਫਿਰ ਟ੍ਰੈਂਡ ਚੱਲ ਪਿਆ, ਬੰਦ ਹੋ ਗਿਆ, ਫਿਰ ਚੱਲ ਪਿਆ ਬੈਲ ਬੋਟਮ ਦਾ ਪਾਉਣਾ।
ਹਾਂਜੀ।
ਪਹਿਲੇ ਪਰਾਂਦਾ ਲੋਕੀ ਪਾਉਂਦੇ ਸੀਗੇ, ਹੁਣ ਘਟ ਗਿਆ, ਹੁਣ ਫਿਰ ਟ੍ਰੈਂਡ ਆ ਗਿਆ ਪਰਾਂਦਾ ਕੁੜੀਆਂ ਨੇ ਪਾਉਣਾ ਹੀ ਪਾਉਣਾ।
ਹੂੰ। ਪਾਉਣਾ ਹੀ ਆ। ਹਾਂਜੀ।
ਉਵੇਂ ਹੀ ਸਾਡੇ ਖਿਡੌਣਿਆਂ 'ਚ ਇਹ ਖਾਸੀਅਤ ਹੈਗੀ ਹੈ, ਅਸੀਂ ਕੋਈ ਚੀਜ਼ ਛੱਡਦੇ ਨਹੀਂ। ਮਤਲਬ ਤੁਸੀਂ ਕਹੋਗੇ ਨਾ ਵੀਹ ਹਜ਼ਾਰ ਦੀ ਗੱਡੀ ਲੈਣੀ, ਮੈਂ ਉਹ ਵੀ ਦੇ ਦੂੰਗਾ। ਤੁਸੀਂ ਕਹਿੰਦਾ ਬਾਈ ਹਜ਼ਾਰ ਰੁਪਏ ਦੀ ਗੱਡੀ ਦਿਖਾ, ਮੇਰੇ ਕੋਲ ਹਜ਼ਾਰ ਵਾਲੀ ਗੱਡੀ ਵੀ ਹੈਗੀ ਜੇ।
ਹੂੰ। ਅੱਛਾ ਜੀ।
ਵੀ ਗੋਡੇ ਦੀ ਤਾਕਤ ਵਧਾਉਣ ਲਈ ਪੈਡਲ ਵਾਲੀਆਂ ਕਾਰਾਂ ਵੀ ਸਾਡੇ ਕੋਲ ਅਵੇਲੇਬਲ ਹੈਗੀਆਂ। ਸਾਨੂੰ ਕਿੰਨਾ ਚਾਅ ਹੋਏਗਾ, ਤੁਸੀਂ ਤਾਂ ਦੇਖ ਰਹੇ ਹੋ ਨਾ, ਖਾਲੀ ਕਮੈਂਟ ਕਰਦੇ ਹੋਗੇ ਬਾਈ ਇਹ ਚੰਗੀ ਜਗ੍ਹਾ ਲਿਆਇਆ ਹੈ, ਵੀ ਚੱਲ ਵੀਡੀਓ ਪੂਰੀ ਦੇਖ ਲਈਏ, ਕੋਈ ਨਾ ਕੋਈ ਗਿਫਟ ਨਿਕਲ ਜਾਏਗਾ।
ਹਾਂਜੀ। ਨਿਕਲ ਜਾਊ।
ਮੇਰਾ ਮੋਟਿਵ ਹੈ ਤੁਹਾਨੂੰ ਇੱਕ ਚੰਗੀ ਇਨਫੋਰਮੇਸ਼ਨ ਭਾਈ ਦੇ ਪੇਜ ਤੋਂ ਦਿਖਾਣੀ ਹੈ ਵੀ ਤਾਂ ਕਿ ਤੁਹਾਡਾ ਲੱਖਾਂ ਰੁਪਈਏ ਦਾ ਫਾਇਦਾ ਹੋ ਜਾਏ। ਤੁਸੀਂ ਆਪਣੇ ਜਿਹੜੇ ਪੈਸੇ ਵੇਸਟ ਕਰਦੇ ਹੋ, ਐਨਰਜੀ ਵੇਸਟ ਕਰਦੇ ਹੋ, ਕਿਉਂ ਨਾ ਸਾਡੇ ਬ੍ਰਾਂਡ ਗੁਰੂ ਟੋਏ ਤੁਸੀਂ ਅਗਰ ਆਉਂਦੇ ਹੋ, ਉਸ ਜਗ੍ਹਾ ਤੇ ਆ ਕੇ ਤੁਹਾਡੀ ਅਸੀਂ ਫੁੱਲਫਿਲਮੈਂਟ ਕਰਨ ਦਾ ਦਾਅਵਾ ਕਰਦੇ ਹਾਂ।
ਹਾਂਜੀ।
ਮੀਨਸ ਇਹ ਬਾਈਕ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ, ਪੰਜਾਬ ਦਾ ਇਕਲੌਤਾ ਐਸਾ ਬਾਈਕ ਹੈ ਜਿਹੜਾ ਕਦੇ ਟੁੱਟਦਾ ਨਹੀਂ। ਮੈਂ ਬੜੀਆਂ ਵੀਡੀਓ ਬਣਾਈਆਂ, ਮੇਰੇ ਕੋਲ ਹਾਲੇ ਤੱਕ ਬਾਈਕ ਨਹੀਂ ਟੁੱਟਿਆ।
ਅੱਛਾ ਜੀ।
ਦੇਖੋ ਇਹ ਬਾਈਕ ਦਾ ਹਾਲ, ਤੁਸੀਂ ਕਹਿਣਾ ਬਾਈ ਸੱਤਿਆਨਾਸ਼ ਹੀ ਕਰ ਛੱਡਿਆ, ਬਟ ਸਾਡੇ ਕੋਲ ਇਹ ਚੀਜ਼ਾਂ ਦੀ ਖੂਬੀ ਹੈ।
ਬਿਲਕੁਲ ਜੀ।
ਕੰਪਨੀ ਬ੍ਰਾਂਡ ਪਾਂਡਾ ਦਾ ਪ੍ਰੋਡਕਟ, ਕੰਪਨੀ ਖੁਦ ਗਾਰੰਟੀ ਲੈ ਕੇ ਦਿੰਦੀ, ਕਹਿੰਦਾ ਬਾਈ ਬਾਈਕ ਕੋਈ ਤੋੜ ਗਿਆ, ਸਾਨੂੰ ਬਾਈਕ ਨਵਾਂ ਅਸੀਂ ਭੇਜਾਂਗੇ ਗਾਹਕ ਦੇ ਘਰੇ।
ਆ ਨਹੀਂ, ਇਹ ਟਾਇਰ ਤਾਂ ਐਵੇਂ ਹੀ ਟੁੱਟ ਜਾਂਦੇ ਆ।
ਬਾਜੀ ਇਹ ਚੀਜ਼ ਦੇਖੋ ਕਿੰਨੀ ਪਿਆਰੀ ਹੈ, ਫਰੈਸ਼ ਤੇ ਚੱਕੇ ਦੀ ਚੰਗੀ ਚੀਜ਼ਾਂ ਦੀ ਨਿਸ਼ਾਨੀ ਹੈ।
ਹੂੰ।
ਅਗਰ ਤੁਹਾਡਾ ਬਜਟ ਪੈਂਤੀ ਸੌ,
ਹਾਂ, ਇਹ ਇਹ ਪਤਾ ਨਹੀਂ ਇਹਨੂੰ ਕਿੰਨੇ ਕੁ ਵਾਰ ਟੁੱਟਿਆ ਹੋਊਗਾ, ਪਰ ਇਹ ਟੁੱਟਿਆ ਫੇਰ ਵੀ ਨਹੀਂ, ਇਹ ਨਿਕਲਿਆ ਵਿੱਚੋਂ।
ਭਾਜੀ ਇਹ ਉਹ ਕਲਿੱਪ ਹੁੰਦਾ ਹੈ।
ਆ ਲਓ।
ਇਹ ਕੰਪਨੀ ਨਾ ਮੇਡ ਇਨ ਇੰਡੀਆ ਆ ਗਈ ਹੈ। ਜੇ ਆਪਾਂ ਗੱਲ ਕਰੀਏ ਨਾ, ਪਹਿਲੇ ਚਾਈਨਾ ਪ੍ਰੋਡਕਟ ਆਉਂਦਾ ਸੀ ਜਿਹਨੂੰ ਲੋਕੀ ਕਹਿੰਦੇ ਡਰਦੇ ਸੀ ਇਹ ਲੈ ਜਾਂਗੇ, ਗਰੰਟੀਆਂ ਦੇ ਦਿਓ, ਵਾਰੰਟੀ ਦੇ ਦਿਓ।
ਹਾਂ ਹਾਂ
ਅਸੀਂ ਲੋਕਾਂ ਦੇ ਮਨ ਦੇ ਵਿੱਚੋਂ ਹੀ ਸ਼ਿਕਨ ਕੱਢ ਦਿੱਤਾ ਹੈ ਵੀ ਤੁਸੀਂ ਸਾਡੇ ਕੋਲ ਪ੍ਰੋਡਕਟ ਲੈ ਗਏ ਤੇ ਅਸੀਂ ਤੁਹਾਨੂੰ ਟੈਨਸ਼ਨ ਫ੍ਰੀ ਕਰ ਦੇਣਾ।
ਹਾਂਜੀ।
ਉਹ ਬ੍ਰਾਂਡ ਗੁਰਟਾ ਦਾ ਮੋਟਿਵ ਹੈ।
ਬਿਲਕੁਲ ਜੀ।
ਸਾਡੇ ਇੱਧਰ ਪੂਰੇ ਸਟੋਰ ਦੇ ਵਿੱਚ ਇੱਕ ਵੀ ਪੀਸ ਮੇਡ ਇਨ ਚਾਈਨਾ ਦਾ ਕੁਝ ਨਹੀਂ ਦਿਖਾ ਸਕਦੇ। ਇਹ ਵੀ ਚੈਲੰਜ ਹੈਗਾ ਜੀ।
ਅੱਛਾ ਜੀ।
ਅਸੀਂ ਵੇਚਦੇ ਨਹੀਂ ਬਾਈ ਜੀ, ਸਾਨੂੰ ਸਰ ਸਾਰਾ ਕੁਝ ਮੇਡ ਇਨ ਇੰਡੀਆ ਹੈ।
ਇਹ ਚਾਈਨਾ ਦਾ ਨਹੀਂਗਾ?
ਇਹ ਸਭ ਕੁਝ ਆਪਣੇ ਮੈਨੂਫੈਕਚਰਿੰਗ ਹੁੰਦੀ ਵੀ ਹੈ। ਦਿੱਲੀ, ਬੰਬੇ, ਗੁਜਰਾਤ, ਹੈਦਰਾਬਾਦ ਦੀ ਗੱਲ ਕਰੀਏ, ਵੱਡੀ ਇੰਡਸਟਰੀਆਂ ਲੱਗ ਗਈਆਂ ਨੇ ਵੀ ਮੋਦੀ ਸਰਕਾਰ ਨੂੰ ਮਾਨਤਾ ਪ੍ਰਾਪਤ ਹੋ ਗਈ ਹੈ।
ਹਾਂ।
ਅਗਰ ਵੱਡਾ ਵਪਾਰ ਕਰਨਾ ਕਦੇ ਆਪਣਾ ਦੇਸ਼, ਜਿਹੜੀ ਸੋਨੇ ਚਿੜੀ ਲੋਕਾਂ ਨੂੰ ਪੈਸੇ ਵਟਾਉਂਦੇ ਪਏ ਆ, ਉਹ ਆਪਣੇ ਦੇਸ਼ 'ਚ ਹੀ ਹੈਗੀ ਹੈ।
ਹਾਂਜੀ ਹਾਂਜੀ।
ਵੀ ਐਸਾ ਪ੍ਰੋਜੈਕਟ ਤੁਹਾਨੂੰ ਕਿਤੇ ਨਹੀਂ ਮਿਲਣਾ। ਔਰ ਟੋਏ ਇੰਡਸਟਰੀ 'ਚ ਖਾਸੀਅਤ ਹੈਗੀ, ਜਿਹੜੇ ਅਸੀਂ ਇੰਨਾ ਮਾਲ ਡਿਸਪਲੇ ਕਰਕੇ ਬੈਠੇ ਆ, ਸਾਨੂੰ ਕੰਪਨੀਆਂ ਆਫਰ ਦੇ ਰਹੀ ਹੈ ਵੀ ਵੱਧ ਤੋਂ ਵੱਧ ਸਾਡਾ ਮਾਡਲ ਲਾਓ, ਅਸੀਂ ਆਪ ਬਣਾਉਣਾ ਵੀ ਇਹ ਮਾਡਲ ਵਿੱਚ ਹੀ ਉਹ ਵਿੱਚ ਹੀ ਇੱਕ ਇੱਕ ਕੰਪਨੀ ਸਾਨੂੰ ਦੋ ਦੋ ਸੌ ਪੀਸ ਭੇਜਣ ਲਈ ਤਿਆਰ ਹੈ।
ਹੂੰ। ਅੱਛਾ ਜੀ।
ਤੇ ਔਨੇਬਲ ਸਰ, ਜਿੰਨੇ ਔਨੇਬਲ ਪੰਜਾਬ ਦੇ ਭਰਾ ਮੇਰੇ ਦੁਕਾਨਦਾਰ ਦੇਖ ਰਹੇ, ਅਸੀਂ ਪੂਰਾ ਠੋਕ ਕੇ ਕਹਿੰਦੇ ਆ ਵੀ ਸਾਡੇ ਤੋਂ ਸਸਤਾ ਰੇਟ ਕੋਈ ਨਹੀਂ ਦੇਊਗਾ।
ਇਹ ਬਾਈ ਜੀ ਹਰ ਇੱਕ ਕੰਪਨੀ ਦੀ ਪ੍ਰਮੋਸ਼ਨ ਫ੍ਰੀ ਚ ਆ।
ਅਗਰ ਤੁਸੀਂ ਹੋਲਸੇਲ ਲਈ ਦੁਕਾਨ, ਤੁਹਾਡਾ ਫਰਿੱਜ ਕੂਲਰਾਂ ਦਾ ਕੰਮ ਹੈਗਾ, ਤੁਹਾਡਾ ਅਗਰ ਰਾਸ਼ਨ ਦਾ ਕੰਮ ਹੈਗਾ, ਤੁਹਾਡਾ ਕੱਪੜੇ ਦਾ ਕੰਮ ਹੈਗਾ, ਜੇ ਅੱਜ ਵੀ ਬਦਲ ਕੇ ਸਾਡੇ ਖਿਡੌਣਾ ਲਾਈਨ ਚ ਆ ਜਾਓ, ਮੇਰੇ ਕੋਲ ਆ ਜਾਓ ਗੁਰੂ ਟੋਏ, ਮੈਂ ਤੁਹਾਨੂੰ ਵੱਲ ਸਿਖਾ ਦੂੰਗਾ। ਰੁਪਈਏ ਤੁਸੀਂ ਲੱਖਾਂ ਰੁਪਈਆ ਕਮਾ ਲੋਗੇ, ਮਹੀਨੇ ਬਾਅਦ ਆਪਣੇ ਬੂਹੇ ਅੱਗੇ ਗੱਡੀ ਖੜੀ ਕਰ ਦੋਗੇ। ਤੁਸੀਂ ਕਹਿੰਦਾ ਬਾਈ ਮੈਨੂੰ ਮਜ਼ਾ ਆ ਗਿਆ ਵਪਾਰ ਕਰਕੇ, ਕਰੀਦਾ ਕਿੱਦਾਂ ਹੈਗਾ। ਉਹ ਪੈਸਾ ਵੀ ਕਮਾਈਦਾ, ਉਹ ਖੁਸ਼ ਵੀ ਰਹੀਦਾ, ਜਵਾਕ ਖੁਸ਼ ਕਰੀਦੇ ਨੇ, ਜਵਾਕ ਖੁਸ਼ ਨੇ ਮਾਪੇ ਖੁਸ਼, ਸਾਡੀ ਜੇਬਾਂ ਹਮੇਸ਼ਾ ਭਰੀ ਰਹਿੰਦੀਆਂ ਨੇ।
ਇਹ
ਤੇ ਸ਼ੁਕਰਾਨਾ ਹਮੇਸ਼ਾ ਅਸੀਂ ਬਾਬਾ ਦੀਪ ਸਿੰਘ ਦਾ ਕਰਦੇ ਹਾਂ, ਜਿਹੜਾ ਸਾਨੂੰ ਇੰਨੀ ਸਮਰੱਥਾ ਬਖਸ਼ੀ ਹੈ ਵੀ ਲੋਕਾਂ ਦੀ ਅਸੀਂ ਸੇਵਾ ਕਰ ਸਕੀਏ। ਸੇਵਾ ਦੇ ਵਿੱਚ ਸਾਨੂੰ ਫਲ ਮਿਲਦਾ ਹੈ।
ਇਹ ਬਾਈ ਜੀ ਜਿਹੜੀ ਕਾਮਯਾਬ ਵਾਲੀ ਗੱਲ ਕੀਤੀ ਆ ਤੁਸੀਂ, ਮੇਰੇ ਹਿਸਾਬ ਨਾਲ ਜਿਹੜਾ ਘੱਟ ਪੜ੍ਹਿਆ ਲਿਖਿਆ ਬੰਦਾ ਹੁੰਦਾ ਉਹੀ ਜ਼ਿਆਦਾ ਕਾਮਯਾਬ ਹੁੰਦਾ ਵਾ।
ਸਰ ਮੈਂ ਆਪਣੀ ਲਾਈਫ 'ਚ ਬਹੁਤ ਸਟਰਗਲ ਕੀਤੀ ਹੈਗੀ ਹੈ।
ਅੱਛਾ ਜੀ।
ਮੈਂ ਬੱਸ ਤੇ ਜਾ ਕੇ ਧੱਕੇ ਖਾ ਕੇ ਕਹਿ ਲਓ, ਫਰੀਦਕੋਟ ਜਾ, ਬਠਿੰਡੇ ਜਾ, ਕੈਟਲੋਗ ਲੋਕਾਂ ਦੇ ਬੂਹੇ ਅੱਗੇ ਲੈ ਕੇ ਜਾਂਦਾ ਸੀ ਵੀ ਮਾਲ ਲਿਖਾ ਦਿਓ। ਲੋਕੀ ਕਿਤਾਬ ਵੀ ਨਹੀਂ ਪੜ੍ਹਦੇ ਸੀ, ਬੰਦ ਕਰ ਦਿੰਦੇ ਸੀਗੇ। ਉਹ ਕਹਿੰਦੇ ਬਾਈ ਵਾਪਸੀ ਆ ਜਾ, ਦੇਖ ਲਾਂਗੇ, ਕਰ ਲਾਂਗੇ।
ਅੱਛਾ ਜੀ।
ਫਿਰ ਕਹਿੰਦੇ ਬੱਸ ਤੇ ਜਾਣਾ ਮੋਗੇ, ਰੂਟ ਬਣਾ ਕੇ। ਮੈਂ ਇਕੱਲਾ ਬੰਦਾ ਨਾਰਥ ਇੰਡੀਆ ਪੂਰਾ, ਨਾਰਥ ਈਸਟ ਘੁੰਮ ਕੇ ਆਇਆ, ਉੜੀਸਾ ਗਿਆ, ਤਾਮਿਲਨਾਡੂ ਗਿਆ, ਗੁਜਰਾਤ ਗਿਆ, ਡਿਸਟ੍ਰਿਕਟ ਤੇਰਾਂ ਹਿਮਾਚਲ ਦੇ ਵਿੱਚ ਨੌ 'ਚ ਮੇਰਾ ਇਸ ਟਾਈਮ ਮੇਰਾ ਮਾਲ ਜਾ ਰਿਹਾ।
ਅੱਛਾ ਜੀ।
ਅੱਛਾ ਜੀ,
ਪੰਜਾਬ ਦੇ ਦੋ ਸੌ ਚੌਵੀ ਸ਼ਹਿਰਾਂ 'ਚ ਮੇਰਾ ਮਾਲ ਯਾਰ, ਇੱਕ ਬੰਦਾ ਵੀ ਮੈਨੂੰ ਪੰਜਾਬ ਦਾ ਮਨਾ ਨਹੀਂ ਕਰੂਗਾ। ਜਿੱਥੇ ਜਾਊਂਗਾ ਖਿੜੇ ਮੱਥੇ ਮਿਲਦੇ, ਕਹਿੰਦੇ ਬਾਈ ਗੁਰੂ ਬਾਈ ਆਇਆ, ਗੁਰੂ ਟੋਇਲ ਆਇਆ, ਜਿਹਨੇ ਇੱਕ ਹੋਲਸੇਲ ਤੋਂ ਬਾਅਦ ਪੂਰੇ ਪੰਜਾਬ ਲਈ ਸਭ ਤੋਂ ਵੱਡਾ ਵੈਂਚਰ ਗੁਰੂ ਟੋਏ ਲੈ ਕੇ ਆਏ ਆ। ਮੈਂ ਮਾਣ ਨਾਲ ਕਹੂੰਗਾ, ਬੇਟੇ ਦਾ ਨਾਮ ਮੇਰੇ ਗੁਰੂ ਹੈ, ਤਾਂ ਹੀ ਮੈਂ ਗੁਰੂ ਟੋਏ ਰੱਖਿਆ।
ਠੀਕ ਹੈ ਜੀ, ਵੈਰੀ ਗੁੱਡ ਜੀ, ਵੈਰੀ ਗੁੱਡ,
ਤੇ ਇਸ ਲਈ ਅਸੀਂ ਆਪਣੇ ਵੱਲੋਂ ਚੰਗੀ ਨੀਅਤ ਨਾਲ ਅੱਛਾ ਸੌਦਾ ਵੇਚੀਦਾ ਤਾਂ ਕਿ ਤੁਹਾਡੇ ਘਰ ਭਰਦੇ ਰਹਿਣ, ਬੱਚੇ ਖੁਸ਼ ਹੁੰਦੇ ਰਹਿਣਗੇ, ਤੁਸੀਂ ਸਾਡੇ ਕੋਲ ਬਾਰ-ਬਾਰ ਬਾਰ-ਬਾਰ ਆਉਂਦੇ ਰਹੋਗੇ। ਇਹ ਵੀਡੀਓ ਨੂੰ ਜਿਹੜਾ ਦੱਬ ਕੇ ਦੇਖਦਾ ਹੈ, ਸ਼ੇਅਰ ਕਰਦਾ, ਕਮੈਂਟ ਕਰਦਾ ਹੈ, ਇੱਕ ਲੱਕੀ ਵਿਨਰ ਨੂੰ ਅਗਲੀ ਵੀਡੀਓ ਦੇ ਵਿੱਚ ਇਹ ਬਾਈਕ ਗਿਫਟ ਦਿੱਤਾ ਜਾਏਗਾ, ਜਿੰਨੇ ਸਭ ਤੋਂ ਅੱਛੇ ਕਮੈਂਟ ਲਿਖੇ ਹੋਣਗੇ। ਵੱਡੇ ਵੱਡੇ ਕਮੈਂਟ ਲਿਖਣਾ, ਤੁਹਾਡਾ ਮਨ ਕਰਦਾ ਕੁਝ ਲਿਖਣ ਤੇ। ਅੱਜ ਤੁਹਾਡੇ ਕੋਲ ਟਾਈਮ ਹੈਗਾ ਜੇ, ਮੋਬਾਈਲ ਹੈਗਾ ਜੇ, ਅੰਗੂਠਾ ਹੈਗਾ ਜੇ, ਵੋਟ ਵੀ ਕਰਨੀ ਹੈ, ਲਾਈਕ ਵੀ ਕਰਨਾ, ਕਮੈਂਟ ਵੀ ਕਰਨਾ, ਪਿਆਰ ਦੇਣਾ ਹੈ, ਦਾਸ ਨੂੰ ਬਲੇਸਿੰਗ ਦੇਣੀ ਹੈ। ਕਵਰ ਦੀ ਖੁਰਾਨਾ ਜੀ ਆਇਆਂ ਨੂੰ ਕਰਦੇ, ਪੂਰੇ ਪੰਜਾਬ ਨੂੰ, ਪੂਰੇ ਪੰਜਾਬ ਨੂੰ, ਪੂਰੇ ਏਸ਼ੀਆ ਤੱਕ ਵੀਡੀਓ ਕਹਿੰਦੇ ਪਹੁੰਚਾਓ। ਦਾਸ ਕਵਰ ਦੀ ਖੁਰਾਨਾ, gur toy, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।